ਸੋ ਭਾਈ ਸਾਹਿਬ ਜੀ, ਵੱਡੀ ਮੰਗ ਉੱਠ ਰਹੀ ਸੀ ਜਿਸ ਵੇਲੇ ਤੁਸੀਂ ਇਸ ਮੁੱਦੇ ਨੂੰ ਚੱਕਿਆ ਕਿ ਜੋ ਨਿਰੰਕਾਰੀ ਸੰਮੇਲਨ ਹੈ, ਖਾਸ ਕਰਕੇ ਖ਼ਾਲਸਾ ਸਕੂਲ ਦੇ ਵਿੱਚ ਨਾ ਹੋਵੇ, ਤਾਂ ਉਸ ਨੂੰ ਲੈ ਕੇ ਪ੍ਰਸ਼ਾਸਨ ਦਾ ਕਿਹੋ ਜਿਹਾ ਰਵੱਈਆ ਰਿਹਾ ਤੇ ਕੀ ਅਪਡੇਟ ਆ?
ਜਦੋਂ ਇਹ ਮੇਰੇ ਧਿਆਨ ਵਿੱਚ ਆਇਆ, ਮੈਂ ਤੁਰੰਤ ਐਸਡੀਐਮ ਅਮਲੋਹ ਨੂੰ ਕਿਹਾ ਕਿ ਇਹ ਬਹੁਤ ਵੱਡਾ ਫਸਾਦ ਹੋਏਗਾ, ਤੁਸੀਂ ਗਲਤ ਆਗਿਆ ਦੇ ਰਹੇ ਹੋ। ਨਕਲੀ ਨਿਰੰਕਾਰੀ ਕੋਈ ਧਰਮ ਨਹੀਂ ਹੈ, ਨਾ ਹੀ ਕੋਈ ਕੌਮ ਹੈ, ਨਾ ਹੀ ਕੋਈ ਐਸੀ ਪ੍ਰਚਾਰਕ ਸੰਸਥਾ ਹੈ ਜਿਹੜੀ ਸਰਬੱਤ ਦਾ ਭਲਾ ਕਰਨ ਵਾਲੀ ਹੋਵੇ। ਇਹ ਇੱਕ ਅਜਿਹਾ ਗਰੋਹ ਹੈ ਜਿਹੜਾ ਪੰਜਾਬ ਦੀ ਅਮਨ ਸ਼ਾਂਤੀ ਨੂੰ ਭੰਗ ਕਰਦਾ ਹੈ। ਇਹਨਾਂ ਦੀ ਬਦੌਲਤ 1978 ਵਿੱਚ 13 ਸਿੰਘ ਸ਼ਹੀਦ ਹੋਏ ਔਰ ਪੰਜਾਬ ਦੇ ਅਮਨ ਸ਼ਾਂਤੀ ਨੂੰ ਅੱਗ ਲੱਗੀ ਤੇ ਜਿਹਦੇ ਨਤੀਜੇ ਪੰਜਾਬ ਨੇ ਅੱਜ ਤੱਕ ਪੰਜਾਬ ਭੁਗਤ ਰਿਹਾ। ਡੀਸੀ ਫਤਿਹਗੜ੍ਹ ਸਾਹਿਬ ਨੇ ਇਸ ਨੂੰ ਰੋਕ ਲਾ ਦਿੱਤੀ ਇਸ ਸੰਮੇਲਨ ਦੇ ਉੱਤੇ। ਉਹਨਾਂ ਨੇ ਨਕਲੀ ਨਿਰੰਕਾਰੀਆਂ ਨੂੰ ਬੁਲਾ ਕੇ ਕਹਿ ਦਿੱਤਾ ਵੀ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਮੈਂ ਇਹ ਸੰਮੇਲਨ ਨਹੀਂ ਹੋਣ ਦੇਣਾ, ਕਿਉਂਕਿ ਇਹਦੇ ਨਾਲ ਅਮਨ ਸ਼ਾਂਤੀ ਨੂੰ ਖਤਰਾ ਹੈ, ਭਾਈਚਾਰਕ ਸਾਂਝ ਟੁੱਟਦੀ ਹੈ ਤੇ ਅਕਾਲ ਤਖਤ ਸਾਹਿਬ ਜੀ ਤੋਂ ਹੁਕਮਨਾਮਾ ਜਾਰੀ ਹੋਇਆ ਵਾ ਕਿ ਨਕਲੀ ਨਿਰੰਕਾਰੀਆਂ ਨਾਲ ਕਿਸੇ ਕਿਸਮ ਦੀ ਸਾਂਝ ਨਹੀਂ ਰੱਖਣੀ, ਇਸ ਲਈ ਸੰਮੇਲਨ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਨਹੀਂ ਹੋ ਸਕਦਾ। ਤੋਂ ਬਾਅਦ ਲਗਾਤਾਰ ਪੰਜਾਬ ਦੇ ਵਿੱਚ ਉਹਨਾਂ ਦੇ ਸੰਮੇਲਨ ਬੰਦ ਰਹੇ ਬਹੁਤ ਸਮਾਂ, ਬਹੁਤ ਲੰਮਾ ਸਮਾਂ। ਲੇਕਿਨ ਹੁਣ ਆ ਕੇ ਕਿਤੇ ਕਿਤੇ ਜਿਹੜੇ ਨਿਰੰਕਾਰੀ ਭਵਨ ਨੇ, ਉਹਨਾਂ ਦੇ ਅੰਦਰ ਉਹ ਛੋਟੇ ਛੋਟੇ ਸਮਾਗਮ ਕਰਦੇ ਨੇ, ਪਰ ਵੱਡਾ ਸਮਾਗਮ ਹਾਲੇ ਤੱਕ ਪੰਜਾਬ ਵਿੱਚ ਕਿਤੇ ਨਹੀਂ ਹੋਇਆ।
ਸਿਰਫ
ਹੁਣ ਉਹਨਾਂ ਨੇ ਯਤਨ ਕੀਤਾ ਸੀ ਫਤਿਹਗੜ੍ਹ ਸਾਹਿਬ ਵੀ ਵੱਡਾ ਸੰਮੇਲਨ ਕਰਾਂਗੇ, ਇੱਥੇ ਖ਼ਾਲਸਾ ਸਕੂਲ ਦੇ ਵਿੱਚ ਕਰਾਂਗੇ। ਲੇਕਿਨ ਇਹ ਅੱਜ ਪੰਥ ਨੇ ਮਤਲਬ ਆਪਣੀ ਆਵਾਜ਼ ਬੁਲੰਦ ਕੀਤੀ ਤੇ ਪੰਥ ਦੇ ਗੁੱਸੇ ਅਤੇ ਰੋਹ ਦੇ ਅੱਗੇ ਸਰਕਾਰ ਝੁਕੀ, ਪ੍ਰਸ਼ਾਸਨ ਝੁਕਿਆ। ਪੰਜਾਬ ਦੀ ਜਿਹੜੀ ਮੌਜੂਦਾ ਸਰਕਾਰ ਆ, ਉਹਨਾਂ ਦੀ ਜਿਹੜੀ ਪਾਰਟੀ ਆਮ ਆਦਮੀ ਪਾਰਟੀ, ਉਹਨਾਂ ਦਾ ਜਿਹੜਾ ਪ੍ਰਧਾਨ ਆ ਕੇਜਰੀਵਾਲ, ਉਹ ਇੱਕ ਵਾਰੀ ਦਿੱਲੀ ਦੇ ਨਿਰੰਕਾਰੀ ਸੰਮੇਲਨ ਵਿੱਚ ਗਿਆ ਸੀ, ਚੋਣਾਂ ਤੋਂ ਪਹਿਲਾਂ ਜਿਹੜਾ ਵੱਡਾ ਸੰਮੇਲਨ ਸੀ। ਉਹਨੇ ਉੱਥੇ ਉਹਨਾਂ ਦੇ ਸੰਮੇਲਨ ਵਿੱਚ ਐਲਾਨ ਕੀਤਾ ਸੀ ਕਿ ਜਦੋਂ ਸਾਡੀ ਸਰਕਾਰ ਬਣ ਗਈ ਪੰਜਾਬ ਦੇ ਵਿੱਚ, ਅਸੀਂ ਤੁਹਾਡੇ ਸੰਮੇਲਨ ਕਰਾਇਆ ਕਰਾਂਗੇ। ਇਹ ਗੱਲ ਉਹਨਾਂ ਨੇ ਉਹਨਾਂ ਨੂੰ ਕਹੀ ਸੀ ਨਕਲੀ ਨਿਰੰਕਾਰੀਆਂ ਨੂੰ।
ਸੋ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ ਮੰਡੀ ਗੋਬਿੰਦਗੜ੍ਹ ਤੇ ਸ਼੍ਰੀ ਗੁਰੂ ਹਰਗੋਬਿੰਦ ਖ਼ਾਲਸਾ ਸਕੂਲ ਦੇ ਵਿੱਚ ਜੋ ਬੀਤੇ ਦਿਨੀ ਨਿਰੰਕਾਰੀ ਸੰਮੇਲਨ ਨੂੰ ਲੈ ਕੇ ਕਾਫੀ ਮੁੱਦਾ ਭਖਿਆ ਹੋਇਆ ਸੀ। ਹਾਲਾਂਕਿ ਜਿਸ ਵੇਲੇ ਇਸ ਸੰਮੇਲਨ ਦੇ ਇਸ਼ਤਿਹਾਰ ਛਪਦੇ ਨੇ ਤਾਂ ਉਸ ਤੋਂ ਬਾਅਦ ਦੇ ਵਿੱਚ ਕਈ ਸਿੱਖ ਜਥੇਬੰਦੀਆਂ ਵੱਲੋਂ ਇਸ ਦਾ ਵਿਰੋਧ ਜਤਾਇਆ ਗਿਆ। ਖਾਸ ਕਰਕੇ ਸਰਦਾਰ ਕਰਨੈਲ ਸਿੰਘ ਜੀ ਪੰਜੌਲੀ ਹੋਰਾਂ ਦੇ ਵੱਲੋਂ ਇਸ ਮੁੱਦੇ ਨੂੰ ਆਪਣੇ ਸੋਸ਼ਲ ਮੀਡੀਆ ਦੇ ਜ਼ਰੀਏ ਚੱਕਿਆ ਗਿਆ। ਸੋ ਇਸ ਵੇਲੇ ਦਾ ਕਿਹੋ ਜਿਹਾ ਮਾਹੌਲ ਹੈ, ਕਿ ਉਹਨਾਂ ਦੀ ਇਸ ਸੰਮੇਲਨ ਨੂੰ ਰੱਦ ਕਰਾਉਣ ਦੀ ਮੰਗ ਨੂੰ ਲੈ ਕੇ ਪ੍ਰਸ਼ਾਸਨ ਨੇ ਕਿਹੋ ਜਿਹਾ ਵਰਤਾਰਾ ਵਰਤਾਇਆ, ਸਾਰੇ ਦੀ ਜਾਣਕਾਰੀ ਅਸੀਂ ਭਾਈ ਸਾਹਿਬ ਹੋਰਾਂ ਤੋਂ ਲਵਾਂਗੇ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਜੀ ਤੁਹਾਡਾ ਅਕਾਲ ਚੈਨਲ ਤੇ। ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਖ਼ਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ, ਸੋ ਭਾਈ ਸਾਹਿਬ ਜੀ, ਵੱਡੀ ਮੰਗ ਉੱਠ ਰਹੀ ਸੀ ਜਿਸ ਵੇਲੇ ਤੁਸੀਂ ਇਸ ਮੁੱਦੇ ਨੂੰ ਚੱਕਿਆ ਕਿ ਜੋ ਨਿਰੰਕਾਰੀ ਸੰਮੇਲਨ ਹੈ, ਖਾਸ ਕਰਕੇ ਖ਼ਾਲਸਾ ਸਕੂਲ ਦੇ ਵਿੱਚ ਨਾ ਹੋਵੇ, ਤਾਂ ਉਸ ਨੂੰ ਲੈ ਕੇ ਪ੍ਰਸ਼ਾਸਨ ਦਾ ਕਿਹੋ ਜਿਹਾ ਰਵੱਈਆ ਰਿਹਾ ਤੇ ਕੀ ਅਪਡੇਟ ਆ?
ਅਸਲ ਵਿੱਚ ਗੁਰਪ੍ਰੀਤ, ਗੱਲ ਇਸ ਤਰ੍ਹਾਂ ਸੀ ਵੀ ਇਹ ਜਿਹੜਾ ਸਕੂਲ ਹੈ ਮੰਡੀ ਗੋਬਿੰਦਗੜ੍ਹ ਦੇ ਵਿੱਚ, ਇਹ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਹੈ।
ਜੀ।
ਪਰ ਇਹ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਨਾਂ ਤੇ ਖ਼ਾਲਸਾ ਸਕੂਲ ਵੱਜਦਾ ਹੈ।
ਜੀ।
ਤੇ ਉਹ ਜਿਹੜਾ ਸਕੂਲ ਹੈ, ਸਕੂਲ ਦੀ ਜਿਹੜੀ ਮੈਨੇਜਮੈਂਟ ਕਮੇਟੀ ਹੈ, ਉਹ ਸਰਕਾਰ ਬਣਾਉਂਦੀ ਹੈ। ਉਸ ਮੈਨੇਜਮੈਂਟ ਕਮੇਟੀ ਨੇ ਮਤਲਬ ਇਹਨਾਂ ਨੂੰ 26 ਜੂਨ ਦੀ ਆਗਿਆ ਦੇ ਦਿੱਤੀ ਸੀ ਵੀ ਸਾਨੂੰ ਕੋਈ ਇਤਰਾਜ਼ ਨਹੀਂ, ਤੁਸੀਂ ਸਕੂਲ 'ਚ ਸੰਮੇਲਨ ਕਰ ਸਕਦੇ ਹੋ। ਇਹ ਉਸ ਲੋਕਲ ਜਿਹੜੀ ਸਕੂਲ ਦੀ ਕਮੇਟੀ ਸੀ, ਉਹਨਾਂ ਨੇ ਆਗਿਆ ਦਿੱਤੀ। ਉਹਨਾਂ ਨੇ ਫਿਰ ਉਸ ਤੋਂ ਬਾਅਦ ਨਿਰੰਕਾਰੀਆਂ ਨੇ ਐਸਡੀਐਮ ਅਮਲੋਹ ਕੋਲੋਂ ਅਪਰੋਚ ਕੀਤੀ ਤੇ ਐਸਡੀਐਮ ਅਮਲੋਹ ਨੇ ਉਹਨਾਂ ਨੂੰ ਲਿਖਤੀ ਆਗਿਆ ਦੇ ਦਿੱਤੀ ਸੀ। ਜਦੋਂ ਇਹ ਮੇਰੇ ਧਿਆਨ ਵਿੱਚ ਆਇਆ, ਮੈਂ ਤੁਰੰਤ ਐਸਡੀਐਮ ਅਮਲੋਹ ਨੂੰ ਕਿਹਾ ਕਿ ਇਹ ਬਹੁਤ ਵੱਡਾ ਫਸਾਦ ਹੋਏਗਾ, ਤੁਸੀਂ ਗਲਤ ਆਗਿਆ ਦੇ ਰਹੇ ਹੋ। ਨਕਲੀ ਨਿਰੰਕਾਰੀ ਕੋਈ ਧਰਮ ਨਹੀਂ ਹੈ, ਨਾ ਹੀ ਕੋਈ ਕੌਮ ਹੈ, ਨਾ ਹੀ ਕੋਈ ਐਸੀ ਪ੍ਰਚਾਰਕ ਸੰਸਥਾ ਹੈ ਜਿਹੜੀ ਸਰਬੱਤ ਦਾ ਭਲਾ ਕਰਨ ਵਾਲੀ ਹੋਵੇ। ਇਹ ਇੱਕ ਅਜਿਹਾ ਗਰੋਹ ਹੈ ਜਿਹੜਾ ਪੰਜਾਬ ਦੀ ਅਮਨ ਸ਼ਾਂਤੀ ਨੂੰ ਭੰਗ ਕਰਦਾ ਹੈ। ਇਹਨਾਂ ਦੀ ਬਦੌਲਤ 1978 ਵਿੱਚ 13 ਸਿੰਘ ਸ਼ਹੀਦ ਹੋਏ ਔਰ ਪੰਜਾਬ ਦੇ ਅਮਨ ਸ਼ਾਂਤੀ ਨੂੰ ਅੱਗ ਲੱਗੀ ਤੇ ਜਿਹਦੇ ਨਤੀਜੇ ਪੰਜਾਬ ਨੇ ਅੱਜ ਤੱਕ ਪੰਜਾਬ ਭੁਗਤ ਰਿਹਾ।
ਜੀ।
ਤੇ ਜੇ ਤੁਸੀਂ ਇਹਨੂੰ ਆਗਿਆ ਦਿਓਗੇ, ਇਹ ਨਿਰੰਕਾਰੀ ਇੱਥੇ ਸੰਮੇਲਨ ਕਰਨਗੇ, ਤਾਂ ਪੰਥ ਇਹਦਾ ਵਿਰੋਧ ਕਰੇਗਾ। ਮੈਂ ਤੁਰੰਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੂੰ ਲਿਖਤੀ ਚਿੱਠੀ ਭੇਜੀ WhatsApp ਉੱਤੇ। ਮੈਂ ਉਹਨਾਂ ਨੂੰ ਕਿਹਾ ਵੀ ਤੁਸੀਂ ਸ਼੍ਰੋਮਣੀ ਕਮੇਟੀ ਵੱਲੋਂ ਵੀ ਦਖਲ ਦਿਓ।
ਹਾਂਜੀ।
ਤੇ ਮੈਂ ਇੱਕ ਸਟੇਟਮੈਂਟ ਜਾਰੀ ਕਰਕੇ ਸਮੁੱਚੇ ਪੰਥ ਨੂੰ ਇਹਦੇ ਸੰਬੰਧੀ ਜਾਗਰੂਕ ਕੀਤਾ ਸੀ। ਔਰ ਉਹਦੇ ਨਤੀਜੇ ਨਿਕਲੇ, ਅੱਜ ਡੀਸੀ ਫਤਿਹਗੜ੍ਹ ਸਾਹਿਬ ਨੇ ਇਸ ਨੂੰ ਰੋਕ ਲਾ ਦਿੱਤੀ, ਇਸ ਸੰਮੇਲਨ ਦੇ ਉੱਤੇ। ਉਹਨਾਂ ਨੇ ਨਕਲੀ ਨਿਰੰਕਾਰੀਆਂ ਨੂੰ ਬੁਲਾ ਕੇ ਕਹਿ ਦਿੱਤਾ ਵੀ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਮੈਂ ਇਹ ਸੰਮੇਲਨ ਨਹੀਂ ਹੋਣ ਦੇਣਾ, ਕਿਉਂਕਿ ਇਹਦੇ ਨਾਲ ਅਮਨ ਸ਼ਾਂਤੀ ਨੂੰ ਖਤਰਾ ਹੈ, ਭਾਈਚਾਰਕ ਸਾਂਝ ਟੁੱਟਦੀ ਹੈ। ਤੇ ਅਕਾਲ ਤਖਤ ਸਾਹਿਬ ਜੀ ਤੋਂ ਹੁਕਮਨਾਮਾ ਜਾਰੀ ਹੋਇਆ ਵਾ ਕਿ ਨਕਲੀ ਨਿਰੰਕਾਰੀਆਂ ਨਾਲ ਕਿਸੇ ਕਿਸਮ ਦੀ ਸਾਂਝ ਨਹੀਂ ਰੱਖਣੀ, ਇਸ ਲਈ ਸੰਮੇਲਨ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਨਹੀਂ ਹੋ ਸਕਦਾ।
ਬਿਲਕੁਲ। ਸੋ ਭਾਈ ਸਾਹਿਬ, ਜਿਸ
ਗੁਰਪ੍ਰੀਤ, ਉਹਨਾਂ ਨੇ ਅੱਜ ਪਾਬੰਦੀ ਲਾ ਦਿੱਤੀ ਤੇ ਨਕਲੀ ਨਿਰੰਕਾਰੀਆਂ ਨੇ ਵੀ ਆਪਣਾ ਇੱਕ ਲੈਟਰ ਲਿਖ ਕੇ ਉਹਨਾਂ ਨੇ ਵੀ ਆਪਣੇ ਜਿਹੜੇ ਉਹਨਾਂ ਦੇ ਚੇਲੇ ਬਾਲਕੇ ਨੇ ਉਹਨਾਂ ਨੂੰ ਅਗਾਹ ਕਰ ਦਿੱਤਾ ਵੀ ਇਹ ਮੁਲਤਵੀ ਕੀਤਾ ਜਾਂਦਾ ਹੈ। ਇਹ ਸਮਾਪਤ ਹੋ ਗਿਆ ਕਾਰਜ ਜਿਹੜਾ ਮਤਲਬ ਉਹਨਾਂ ਨੇ ਸ਼ੁਰੂ ਕੀਤਾ ਸੀ, ਕੰਮ ਬੰਦ ਕਰ ਦਿੱਤਾ ਗਿਆ।
ਬਿਲਕੁਲ। ਸੋ ਭਾਈ ਸਾਹਿਬ, ਥੋੜਾ ਜਿਹਾ ਪਿੱਛੇ ਜਾਣਾ ਚਾਹਾਂਗੇ ਕਿਉਂਕਿ 1978 ਦਾ ਉਹ ਵਾਕਾ ਜੋ ਵਰਤਾਰਾ ਸਾਰਾ ਉਸ ਵੇਲੇ ਵਰਤਿਆ, ਉਸ ਤੋਂ ਬਾਅਦ ਦੇ ਵਿੱਚ ਜਿਸ ਤਰ੍ਹਾਂ ਅਸੀਂ ਦੇਖਦੇ ਹਾਂ ਕਿ ਉਸ ਦੇ ਨਤੀਜੇ ਜਿਹੜੇ ਆ ਉਹ ਕਿੰਨੇ ਭਿਆਨਕ ਨਿਕਲੇ। ਕੀ ਉਸ ਸਮੇਂ ਤੋਂ ਬਾਅਦ ਦੇ ਵਿੱਚ ਜੋ ਮੀਨਵਾਈਲ ਇੰਨੇ ਸਾਲਾਂ ਦਾ ਸਮਾਂ ਰਿਹਾ ਹੈ, ਇਸ ਦੇ ਵਿੱਚ ਵੀ ਕੋਈ ਨਿਰੰਕਾਰੀਆਂ ਦੇ ਪੰਜਾਬ ਦੇ ਵਿੱਚ ਅਜਿਹੇ ਸੰਮੇਲਨ ਹੁੰਦੇ ਰਹੇ ਪਹਿਲਾਂ?
ਦੇਖੋ ਗੁਰਪ੍ਰੀਤ, ਅਸਲ ਵਿੱਚ ਗੱਲ ਇਹ ਸੀ ਵੀ ਜਿਹੜਾ 1978 ਦਾ ਵੀ ਨਿਰੰਕਾਰੀ ਕਾਂਡ ਸੀ, ਉਦੋਂ ਵੀ ਅੰਮ੍ਰਿਤਸਰ ਦੇ ਜ਼ਿਲ੍ਹਾ ਪ੍ਰਸ਼ਾਸਨ ਨੇ ਉਸ ਸਮੇਂ ਦੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੂੰ ਅਗਾਹ ਕੀਤਾ ਸੀ ਵੀ ਇਹਦੀ ਆਗਿਆ ਨਹੀਂ ਦੇਣੀ ਚਾਹੀਦੀ। ਇੰਟੈਲੀਜੈਂਸੀ ਦੀਆਂ ਰਿਪੋਰਟਾਂ ਜਿਹੜੀਆਂ ਸੀ, ਉਹਨਾਂ ਰਿਪੋਰਟਾਂ ਨੇ ਵੀ ਇਹ ਕਿਹਾ ਪੰਜਾਬ ਦੀ ਸਰਕਾਰ ਨੂੰ, ਮੁੱਖ ਮੰਤਰੀ ਬਾਦਲ ਸਨ, ਕਿ ਤੁਸੀਂ ਇਹਦੀ ਆਗਿਆ ਨਾ ਦਿਓ। ਲੇਕਿਨ ਬਾਦਲ ਸਾਹਿਬ ਨੇ ਉਮਰਾ ਨੰਗਲ, ਜਿਹੜੇ ਜੀਵਨ ਸਿੰਘ ਉਮਰਾ ਨੰਗਲ ਸਨ, ਉਹਨਾਂ ਦੇ ਕਹਿਣ ਉੱਤੇ ਉਹ ਆਗਿਆ ਦਿੱਤੀ ਔਰ 13 ਸਿੰਘ ਸ਼ਹੀਦ ਹੋਏ। ਸਿੱਖਾਂ ਨੇ ਉਹਦਾ ਵਿਰੋਧ ਕੀਤਾ, ਨਿਰੰਕਾਰੀਆਂ ਨੇ ਗੋਲੀ ਚਲਾਈ, ਸਿੰਘਾਂ ਨੂੰ ਸ਼ਹਾਦਤ ਦਾ ਜਾਮ ਪੀਣਾ ਪਿਆ। ਤੇ ਪੰਜਾਬ ਦੀ ਬਦਕਿਸਮਤੀ ਇਹ ਰਹੀ, ਸਿੱਖਾਂ ਦੀ ਵੀ ਇਹ, ਵੀ ਪ੍ਰਕਾਸ਼ ਸਿੰਘ ਬਾਦਲ ਦੀ ਗਲਤੀ ਦੀ ਬਦੌਲਤ 13 ਸਿੰਘ ਸ਼ਹੀਦ ਹੋ ਗਏ ਤੇ ਨਕਲੀ ਨਿਰੰਕਾਰੀ 13 ਸਿੰਘਾਂ ਨੂੰ ਕਤਲ ਕਰਕੇ 300 ਕਿਲੋਮੀਟਰ ਦਾ ਪੈਂਡਾ ਤੈਅ ਕਰਕੇ ਉਹ ਆਪਣਾ ਹਰਿਆਣੇ ਵਿੱਚ ਜਾ ਵੜਿਆ। ਕਿਸੇ ਨੇ ਉਹਨੂੰ ਪੰਜਾਬ ਦੀ ਸਰਜ਼ਮੀਨ ਤੇ ਰੋਕਣ ਦਾ ਯਤਨ ਨਹੀਂ ਕੀਤਾ ਸੀ ਉਦੋਂ। ਦੂਸਰੀ ਵੱਡੀ ਗੱਲ ਇਹ ਸੀ ਕਿ ਉਹ ਆਪਣਾ ਕੇਸ ਵੀ ਪੰਜਾਬ ਚੋਂ ਤਬਦੀਲ ਕਰਾ ਕੇ ਕਰਨਾਲ ਲੈ ਗਿਆ ਸੀ, ਜਿੱਥੇ ਉਹ ਸੈਂਟਰ ਗਵਰਨਮੈਂਟ ਦੇ ਦਬਾਅ ਨਾਲ ਉਹ ਆਰਾਮ ਨਾਲ ਬਰੀ ਹੋ ਗਿਆ। ਉਸ ਤੋਂ ਬਾਅਦ ਲਗਾਤਾਰ ਪੰਜਾਬ ਦੇ ਵਿੱਚ ਉਹਨਾਂ ਦੇ ਸੰਮੇਲਨ ਬੰਦ ਰਹੇ ਬਹੁਤ ਸਮਾਂ, ਬਹੁਤ ਲੰਮਾ ਸਮਾਂ। ਲੇਕਿਨ ਹੁਣ ਆ ਕੇ ਕਿਤੇ ਕਿਤੇ ਜਿਹੜੇ ਨਿਰੰਕਾਰੀ ਭਵਨ ਨੇ, ਉਹਨਾਂ ਦੇ ਅੰਦਰ ਉਹ ਛੋਟੇ ਛੋਟੇ ਸਮਾਗਮ ਕਰਦੇ ਨੇ, ਪਰ ਵੱਡਾ ਸਮਾਗਮ ਹਾਲੇ ਤੱਕ ਪੰਜਾਬ ਵਿੱਚ ਕਿਤੇ ਨਹੀਂ ਹੋਇਆ।
ਸਿਰਫ
ਹੁਣ ਉਹਨਾਂ ਨੇ ਯਤਨ ਕੀਤਾ ਸੀ ਫਤਿਹਗੜ੍ਹ ਸਾਹਿਬ ਵੀ ਵੱਡਾ ਸੰਮੇਲਨ ਕਰਾਂਗੇ, ਇੱਥੇ ਖਾਲਸਾ ਸਕੂਲ ਦੇ ਵਿੱਚ ਕਰਾਂਗੇ। ਲੇਕਿਨ ਇਹ ਅੱਜ ਪੰਥ ਨੇ ਮਤਲਬ ਆਪਣੀ ਆਵਾਜ਼ ਬੁਲੰਦ ਕੀਤੀ ਤੇ ਪੰਥ ਦੇ ਗੁੱਸੇ ਅਤੇ ਰੋਹ ਦੇ ਅੱਗੇ ਸਰਕਾਰ ਝੁਕੀ, ਪ੍ਰਸ਼ਾਸਨ ਝੁਕਿਆ। ਇਹ ਫੈਸਲਾ ਸਵਾਗਤਯੋਗ ਹੈ ਪ੍ਰਸ਼ਾਸਨ ਦਾ, ਉਹਨਾਂ ਨੇ ਚੰਗਾ ਫੈਸਲਾ ਲਿਆ, ਨਹੀਂ ਤਾਂ ਨੁਕਸਾਨ ਹੋਣਾ ਸੀ ਇਸ ਗੱਲ ਦਾ।
ਬਿਲਕੁਲ। ਸੋ ਮੈਨੂੰ ਲੱਗਦਾ ਭਾਈ ਸਾਹਿਬ, ਜਿਸ ਤਰੀਕੇ ਨਾਲ ਤੁਸੀਂ ਦੱਸਿਆ ਕਿ ਉਸ ਵੱਡੇ ਸੰਮੇਲਨ ਤੋਂ ਬਾਅਦ ਦੇ ਵਿੱਚ ਇਹ ਸ਼ਾਇਦ ਪਹਿਲੀ ਵਾਰੀ ਇਹਨਾਂ ਨੇ ਇਹ ਕੋਈ ਜ਼ਰੂਰਤ ਕੀਤੀ ਸੀ ਵੱਡਾ ਸੰਮੇਲਨ ਕਰਨ ਦੀ, ਤੇ ਇਹ ਜ਼ਰੂਰੀ ਵੀ ਸੀ ਇਸ ਤੇ ਰੋਕ ਲਗਾਉਣਾ।
ਜੀ ਜੀ, ਇਹ ਤਾਂ ਦੇਖੋ ਅਸਲ ਵਿੱਚ ਗੱਲ ਇਹ ਆ ਵੀ ਪੰਜਾਬ ਦੀ ਜਿਹੜੀ ਮੌਜੂਦਾ ਸਰਕਾਰ ਆ, ਉਹਦਾ ਜਿਹੜਾ ਉਹਨਾਂ ਦੀ ਜਿਹੜੀ ਪਾਰਟੀ ਆਮ ਆਦਮੀ ਪਾਰਟੀ, ਉਹਨਾਂ ਦਾ ਜਿਹੜਾ ਪ੍ਰਧਾਨ ਆ ਕੇਜਰੀਵਾਲ, ਉਹ ਇੱਕ ਵਾਰੀ ਦਿੱਲੀ ਦੇ ਨਿਰੰਕਾਰੀ ਸੰਮੇਲਨ ਵਿੱਚ ਗਿਆ ਸੀ ਚੋਣਾਂ ਤੋਂ ਪਹਿਲਾਂ, ਜਿਹੜਾ ਵੱਡਾ ਸੰਮੇਲਨ ਸੀ। ਉਹਨੇ ਉੱਥੇ ਉਹਨਾਂ ਦੇ ਸੰਮੇਲਨ ਵਿੱਚ ਐਲਾਨ ਕੀਤਾ ਸੀ ਕਿ ਜਦੋਂ ਸਾਡੀ ਸਰਕਾਰ ਬਣ ਗਈ ਪੰਜਾਬ ਦੇ ਵਿੱਚ, ਅਸੀਂ ਤੁਹਾਡੇ ਸੰਮੇਲਨ ਕਰਾਇਆ ਕਰਾਂਗੇ। ਇਹ ਗੱਲ ਉਹਨਾਂ ਨੇ ਉਹਨਾਂ ਨੂੰ ਕਹੀ ਸੀ ਨਕਲੀ ਨਿਰੰਕਾਰੀਆਂ ਨੂੰ। ਜਿਵੇਂ ਸਰਸੇ ਵਾਲੇ ਪਖੰਡੀ ਸਾਧ ਨੂੰ ਵੀ ਅਕਾਲੀ ਵਾਲੀ ਸਰਕਾਰ ਨੇ ਕਿਹਾ ਸੀ ਵੀ ਅਸੀਂ ਪੰਜਾਬ 'ਚ ਤੁਹਾਡੇ ਸਮਾਗਮ ਕਰਾਵਾਂਗੇ, ਤੁਸੀਂ ਸਾਡੀ ਹਮਾਇਤ ਕਰੋ। ਅਸਲ ਵਿੱਚ ਪੰਜਾਬ ਦੀ ਬਦਕਿਸਮਤੀ ਹੈ ਕਿ ਪੰਜਾਬ ਵਿੱਚ ਜਿਹੜੀ ਵੀ ਧਿਰ ਦੀ ਸਰਕਾਰ ਬਣਦੀ ਹੈ, ਉਹ ਮੁੱਦਿਆਂ ਤੇ ਮਤਲਬ ਗੱਲ ਨਹੀਂ ਕਰਦੇ ਕਿ ਲੋਕ ਕੀ ਚਾਹੁੰਦੇ ਨੇ, ਪੰਜਾਬ ਦੀ ਡਿਵੈਲਪਮੈਂਟ ਦੀ ਗੱਲ ਨਹੀਂ ਕਰਦੇ, ਵਿਕਾਸ ਦੀ ਗੱਲ ਨਹੀਂ ਕਰਦੇ, ਬੇਰੁਜ਼ਗਾਰੀ ਦੀ ਗੱਲ ਨਹੀਂ ਕਰਦੇ, ਮਹਿੰਗਾਈ ਦੀ ਗੱਲ ਨਹੀਂ ਕਰਦੇ, ਹੋਰ ਮਸਲੇ ਪੰਜਾਬ ਦੇ ਹੱਲ ਕਰਨ ਵੱਲ ਧਿਆਨ ਨਹੀਂ ਦਿੰਦੇ। ਲੇਕਿਨ ਉਹ ਆਪਣੀਆਂ ਵੋਟਾਂ ਇਕੱਠੀਆਂ ਕਰਨ ਲਈ ਡੇਰੇ ਵਾਲੇ ਸਾਧਾਂ ਨੂੰ ਆਗਿਆ ਦਿੰਦੇ ਨੇ, ਜਿਹੜੇ ਅਮਨ ਸ਼ਾਂਤੀ ਭੰਗ ਕਰਦੇ ਨੇ, ਜਿਹੜੇ ਲੋਕਾਂ ਦਾ ਸ਼ੋਸ਼ਣ ਕਰਦੇ ਨੇ।
ਉਹਨਾਂ ਲੋਕਾਂ ਦੀਆਂ ਵੋਟਾਂ ਇਕੱਠੀਆਂ ਕਰਦੇ ਨੇ, ਉਹਨਾਂ ਤੋਂ ਵੋਟਾਂ ਲੈਂਦੇ ਨੇ, ਮੁੜ ਕੇ ਉਹ ਕੁਕਰਮ ਕਰਦੇ ਨੇ ਪੰਜਾਬ ਦੀ ਧਰਤੀ ਤੇ। ਇਹ ਉਹਨਾਂ ਦੀ ਇਹ ਪੰਜਾਬ ਦੀ ਬਦਕਿਸਮਤੀ ਹੈ। ਕਦੇ ਸਰਸਾ ਕਰਦਾ, ਕਦੇ ਨਿਰੰਕਾਰੀ ਕਰਦੇ ਨੇ, ਕਦੇ ਅੰਸੂਤੋਸ਼ ਕਰਦਾ ਰਿਹਾ, ਕਦੇ ਹੁਣ ਆਪਣਾ ਲੰਮੇ ਸਮੇਂ ਤੋਂ ਪੰਜਾਬ ਦੇ ਵਿੱਚ ਜਿਹੜਾ ਈਸਾਈ ਭਾਈਚਾਰਾ ਉਹ ਕਰਦਾ, ਸ਼ੋਸ਼ਣ ਲੋਕਾਂ ਦੇ ਲਗਾਤਾਰ ਕਰਦੇ ਆ ਰਹੇ ਨੇ। ਇਹ ਖਾਲਸੇ ਦੀ ਸਰਜ਼ਮੀਨ ਹੈ, ਇੱਥੇ ਪੰਜਾਬ ਜਿਉਂਦਾ ਗੁਰਾਂ ਦੇ ਨਾਂ ਉੱਤੇ, ਇਹ ਉਹਨਾਂ ਦੇ ਨਾਂ ਉੱਤੇ ਜਿਉਣ ਵਾਲਾ ਪੰਜਾਬ ਜਿਹੜਾ ਸੀ, ਇੱਥੇ ਪੰਥਕ ਵਿਚਾਰਧਾਰਾ ਦੀ ਜ਼ਰੂਰਤ ਸੀ, ਇਹਨੂੰ ਪ੍ਰਫੁੱਲਤ ਕਰਨ ਦੀ ਲੋੜ ਹੈ। ਲੇਕਿਨ ਬਦਕਿਸਮਤੀ ਕੌਮ ਕੋਲ ਕੋਈ ਯੋਗ ਆਗੂ ਨਹੀਂ ਅੱਜ, ਨਾ ਧਰਮ ਦੇ ਖੇਤਰ ਵਿੱਚ, ਨਾ ਰਾਜਨੀਤਿਕ ਖੇਤਰ ਵਿੱਚ, ਨਾ ਪੰਥਕ ਖੇਤਰ ਵਿੱਚ। ਇਹ ਮਜਬੂਰੀ ਹੈ ਪੰਜਾਬ ਦੀ, ਬਦਕਿਸਮਤੀ ਹੈ।
ਬਿਲਕੁਲ ਜੀ। ਤੁਸੀਂ ਅੰਤ ਦੇ ਵਿੱਚ ਕੋਈ ਸੰਗਤ ਨੂੰ ਸੁਨੇਹਾ ਦੇਣਾ ਚਾਹੁੰਦੇ ਹੋ ਜਾਂ ਧੰਨਵਾਦ ਕਰਨਾ ਚਾਹੁੰਦੇ ਹੋ?
ਦੇਖੋ, ਮੈਂ ਤਾਂ ਸਮੁੱਚੀ ਸਾਧ ਸੰਗਤ ਨੂੰ ਇੱਕ ਨਿਮਰਤਾ ਸਹਿਤ ਅਦਬ ਨਾਲ ਬੇਨਤੀ ਕਰਨਾ ਚਾਹੁੰਦਾ ਸਾਹਿਬ, ਗੁਰੂ ਗ੍ਰੰਥ ਸਾਹਿਬ ਦੀ ਰੱਬੀ ਬਾਣੀ ਦੇ ਅੰਦਰ ਸਿੱਖ ਦੇ ਹਰ ਸਵਾਲ ਦਾ ਜਵਾਬ ਗੁਰੂ ਸਾਹਿਬ ਨੇ ਬਾਣੀ ਵਿੱਚ ਲਿਖਿਆ ਹੋਇਆ, ਲੇਕਿਨ ਇਹ ਸਵਾਲ ਦਾ ਜਵਾਬ ਸਾਨੂੰ ਉਦੋਂ ਹੀ ਪਤਾ ਲੱਗ ਸਕਦਾ ਸੁਣਾਂਗੇ, ਉਹਦੇ ਤੇ ਅਮਲ ਕਰਨ ਦਾ ਯਤਨ ਕਰਾਂਗੇ। ਸਤਿਗੁਰੂ ਬਾਣੀ 'ਚ ਲਿਖਦੇ ਨੇ, ਸਤਿਗੁਰ ਨੂੰ ਸਭ ਕੋ ਦੇਖਦਾ ਜੇਤਾ ਜਗਤ ਸੰਸਾਰ, ਡਿਠਿਆ ਮੁਕਤ ਨਾ ਹੋਵੀ ਜੇਕਰ ਸ਼ਬਦ ਨਾ ਕਰੇ ਵਿਚਾਰ। ਸ਼ਬਦ ਦੀ ਵਿਚਾਰ ਕਰਕੇ ਗੁਰਬਾਣੀ ਅਨੁਸਾਰ ਆਪਣਾ ਜੀਵਨ ਜਿਉਣ ਦਾ ਯਤਨ ਕਰੋ। ਆਪਣਾ ਟੇਕ ਗੁਰੂ ਗ੍ਰੰਥ ਸਾਹਿਬ ਤੇ ਰੱਖਣੀ ਹੈ, ਮੂੰਹ ਅਕਾਲ ਤਖਤ ਸਾਹਿਬ ਵੱਲ ਰੱਖਣਾ, ਹਰਿਮੰਦਰ ਸਾਹਿਬ ਦੀ ਪਰਿਕਰਮਾ ਕਰਨੀ ਹੈ। ਇਹ ਮੇਰੀ ਗੁਜ਼ਾਰਿਸ਼ ਹੈ, ਮੇਰੀ ਬੇਨਤੀ ਹੈ। ਡੇਰੇ ਵਾਲੇ ਪਖੰਡੀ ਸਾਧਾਂ ਵੱਲ ਜਾਣ ਦਾ ਯਤਨ ਨਹੀਂ ਕਿਸੇ ਨੇ ਕਰਨਾ। ਇਹ ਮੇਰੀ ਬੇਨਤੀ ਹੈ ਹੱਥ ਜੋੜ ਕੇ ਤੁਹਾਡੇ ਜ਼ਰੀਏ।
ਜੀ ਭਾਈ ਸਾਹਿਬ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਸਮਾਂ ਦੇਣ ਦੇ ਲਈ। ਫਤਿਹ ਅਰਜ਼ ਕਰਾਂਗੇ ਜੀ।
Thank you, thank you.
Waheguru ji ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫਤਿਹ।
thank you ਬੇਟਾ, thank you. ਹਾਂ, ਵਾਹਿਗੁਰੂ ਜੀ ਕੀ ਫਤਿਹ।